ਸ਼੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਹੋ ਪੰਜਾਬੀਓ, ਕਿੱਦਾਂ? ਤੇ ਮੈਂ ਗੱਲ ਜਿਹੜੀ ਕਰਨ ਆਇਆ, ਇਹ ਕੱਲ ਇੱਕ ਆਪਣੇ ਰੈਲੀ ਹੋ ਕੇ ਹਟੀ ਆ, ਜਿਹਦੇ ਵਿੱਚ ਆਪਣੇ ਜਿਵੇਂ ਕਹਿੰਦੇ ਨੇ ਵੀ ਬੜੇ ਤਕੜੇ ਮੰਨੇ ਪਰਮੰਨੇ ਜਰਨੈਲ, ਜਿਹਨੂੰ ਇਹ ਜਰਨੈਲ ਕਹਿੰਦੇ ਨੇ ਵੀ ਭਾਈ ਉਹ ਜਰਨੈਲ ਨੇ ਸਿੱਖ ਕੌਮ ਦੇ ਨਾਲ ਬੜਾ ਵਧੀਆ ਆਪਣਾ ਸਾਥ ਨਿਭਾਇਆ ਤੇ ਬਹੁਤ ਵਧੀਆ ਚੀਜ਼ਾਂ ਜਿਹੜੀਆਂ ਹੁਣ ਤੱਕ ਕੀਤੀਆਂ ਨੇ, ਤੇ ਉਹ ਚੀਜ਼ਾਂ ਸਾਰੀਆਂ ਜਾਣੀ ਕਿ ਡਿਕਲੇਅਰ ਕਰ ਰਿਹਾ ਬੰਦਾ। ਨਾਲ ਦੇ ਜਿਹੜੇ ਉਹਦੇ ਬੰਦੇ ਸੀਗੇ ਵੀ ਭਾਈ ਸਾਰੇ ਵੀ ਬੰਦਾ ਬਹੁਤ ਵਧੀਆ ਬੰਦਾ। ਮੈਂ ਗੱਲ ਕਰ ਰਿਹਾ ਸਿਮਰਜੀਤ ਮਾਨ ਦੇ ਉੱਤੇ। ਇਹਨਾਂ ਦੀ ਇੱਕ ਰੈਲੀ ਹੋ ਕੇ ਹਟੀ ਆ, ਮੈਂ ਬਾਅਦ ਚ ਵੀਡੀਓ ਸ਼ੇਅਰ ਵੀ ਕਰ ਦੂੰਗਾ ਤੇ ਦੇਖ ਲਿਓ ਤੁਸੀਂ। ਇਹਦੇ ਵਿੱਚ ਨਾ ਕੁਛ ਕੁ ਬੰਦੇ ਸੱਦੇ ਸੀ ਇਹਨਾਂ ਨੇ, ਤੇ ਪਹਿਲਾਂ ਮੈਂ ਨਾਲ ਦੀ ਨਾਲ ਵੀਡੀਓ ਤੁਹਾਨੂੰ ਸੁਣਾ ਕੇ ਫਿਰ ਆਪਾਂ ਨਾਲ ਦੀ ਨਾਲ ਉਹ ਤੇ ਕਰਾਂਗੇ ਗੱਲਬਾਤ। ਇੱਕ ਬੰਦਾ ਜਿਹੜਾ ਮੇਨ Rafftar Rai, Rafftar Rai ਤਾਂ ਚਲੋ ਮੰਨ ਲੈਂਦੇ ਆ ਵੀ ਭਾਈ ਉਹ ਇੱਕ ਬਲੌਗਰ ਆ, ਵੀ ਉਹਨੂੰ ਆਉਣਾ ਪੈਂਦਾ। ਉਹਨੂੰ ਆਉਣ ਦਾ ਉਹਦਾ ਕਾਰਨ ਇਹ ਆ ਵੀ ਭਾਈ ਮਾੜੇ ਚਾਰ ਪੰਜ ਜਿਵੇਂ ਕਹਿੰਦੇ ਵੀ ਫਾਲੋਅਰ ਵੱਧ ਜਾਣਗੇ, ਚਾਰ ਪੰਜ ਸੌ ਫਾਲੋਅਰ ਇਕੱਠਾ ਹੋ ਜੂ, ਆਪਣੇ ਜਿਹੜੇ ਮੂਹਰੇ ਉਹਨੇ ਚੀਜ਼ਾਂ ਦੱਸਣੀਆਂ ਨੇ ਉਹ ਚੀਜ਼ਾਂ ਮੂਹਰੇ ਰੱਖ ਦੂ ਲਿਆ ਕੇ। ਭਾਈ ਹੈ ਨਾ ਕਿਸੇ ਆਈ ਕਿਊ ਲੈਵਲ ਜੇ ਦੇਖਿਆ ਜਾਵੇ ਨਾ ਜਮਾ ਜ਼ੀਰੋ ਪਰਸੈਂਟ ਆ। ਜਿਵੇਂ ਮੰਨ ਲਓ ਵੀ ਕਿਸੇ ਚੀਜ਼ ਦੀ ਕੋਈ ਨੌਲੇਜ ਨਹੀਂ ਹੈਗੀ, ਨਾ ਕੋਈ ਗੱਲ ਨਾ ਕੋਈ ਬਾਤ, ਪਰ ਉਹ ਬੰਦਾ ਬੜਾ ਔਖਾ ਜਿਵੇਂ ਕਹਿੰਦੇ ਨੇ ਵੀ ਬਹੁਤ ਉੱਚੀ ਉੱਚੀ ਬੁੜਕਿਆ। deep sidhu ਦੀ ਰੀਸ ਕਰਕੇ ਇੱਕ ਹੱਥ ਝਾੜੂ ਤੇ ਇੱਕ ਹੱਥ ਕਿਰਪਾਨ। ਵੀਡੀਓ ਦਿਖਾਊਂਗਾ ਮੈਂ, ਉਹਨੇ ਜਿਹੜਾ ਇੱਕ ਮਿੰਟ ਨੂੰ ਭਾਸ਼ਣ ਬੋਲਣ ਦਾ ਦਿੱਤਾ ਸੀਗਾ, ਇੱਕ ਮਿੰਟ 'ਚ ਜਿਹੜੀਆਂ ਉਹ ਗੱਲਾਂ ਕਹਿ ਰਿਹਾ ਉਹ ਟੌਪਿਕ ਉੱਤੇ ਗੱਲ ਕਰਨੀ ਆਪਾਂ ਨੇ। ਆ ਮਾੜਾ ਜਿਹਾ ਵੀਡੀਓ ਮੈਂ ਕਰ ਲਵਾਂ ਔਨ, ਫਿਰ ਕਰੀਏ ਗੱਲਬਾਤ। ਆ ਜਾਓ ਜੀ, Rafftar Rai ਨੂੰ ਬੇਨਤੀ ਹੋ ਗਈ,
ਬਹੁਤ ਫੇਮਸ ਨੇ
ਸੁਣੋ ਕਰਾ ਗੱਲਬਾਤ।
ਕਿ ਸਿਰਫ ਇੱਕ ਮਿੰਟ ਲਈ ਤੁਸੀਂ ਆਪਣੇ ਵਿਚਾਰ ਸਾਂਝੇ ਕਰੋਗੇ। Rafftar Rai ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਤੂਆਣਾ ਸਾਹਿਬ ਦੀ ਸੱਚੀ ਸੁੱਚੀ ਧਰਤੀ ਦੇ ਉੱਪਰ ਇਕੱਠੇ ਹੋਏ ਸਿੱਖ ਕੌਮ ਦੇ ਯੋਧਿਓ, ਗੱਜ ਕੇ ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਮਿੰਟ ਦਾ ਸਮਾਂ ਮਿਲਿਆ, ਵੀਰ ਬਣ ਕੇ ਸ਼ਾਂਤੀ ਦਾ ਦਾਨ ਬਖਸ਼ਿਓ ਤੇ ਗੱਲਾਂ ਵੀ ਦੋ ਕੀ ਸਾਂਝੀਆਂ ਕਰਨੀਆਂ ਨੇ। ਅੱਜ ਤੁਹਾਡੇ ਇਸ ਇਕੱਠ ਨੂੰ ਦੇਖ ਕੇ ਬਾਈ deep sidhu ਦੀ ਯਾਦ ਆਈ ਆ। ਅਸੀਂ ਬਾਈ deep sidhu ਦੇ ਜਗਾਏ ਹੋਏ ਦੀਵੇ ਆ।
ਨਾਲ ਦੀ ਨਾਲ ਆਪਾਂ ਇਹਦੀ ਵਿਆਖਿਆ ਕਰ ਦਈਏ। ਇਹਨੇ ਬੰਦੇ ਨੇ ਕਹਿੰਦੇ ਜਦ ਹਨਾ ਥੋੜਾ ਜਿਹਾ ਪ੍ਰੋਬਲਮ ਪੈਣ ਲੱਗ ਜਾਂਦੀ ਆ ਕਿਤੇ ਵੀ, ਉਹ ਚਾਹੇ lakha sidhana ਹੋਵੇ, ਚਾਹੇ ਇਹ ਲੋਕ ਹੋਣ, ਚਾਹੇ ਸਿਮਰਜੀਤ ਮਾਨ ਹੋਵੇ, ਇਹਨਾਂ ਨੂੰ ਦੀਪ ਸਿੱਧੂ ਦਾ ਨਾਂ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਬਣ ਜਾਂਦਾ। ਫੇਰ ਨਾ ਕੋਈ ਇੱਕ ਹੋਰ ਡਾਇਲੋਗ ਬਹੁਤ ਤਕੜਾ ਬੋਲਦੇ ਨੇ ਵੀ ਅਸੀਂ ਦੀਪ ਸਿੱਧੂ ਦੇ ਲਾਏ ਹੋਏ ਦੀਵੇ ਹੋ। ਜੇ ਤੁਸੀਂ ਦੀਪ ਸਿੱਧੂ ਦੇ ਲਾਏ ਹੋਏ ਦੀਵੇ ਹੋ, ਜਿਹਦੀ ਤੂੰ ਆਪਣੇ ਕਰਨ ਗਿਆ, ਸਪੋਰਟ ਕਰਨ ਗਿਆ ਸਿਮਰਜੀਤ ਮਾਨ ਦੀ, ਕਦੇ ਸਿਮਰਜੀਤ ਮਾਨ ਤੋਂ ਕਦੇ ਸਵਾਲ ਪੁੱਛਿਆ ਵੀ ਦੀਪ ਸਿੱਧੂ ਦੇ ਕੇਸ ਦਾ ਕੀ ਬਣਿਆ? ਚੌਂਕੀ ਮਾਨ ਸੁਣ ਲਾ, ਜਿੱਥੇ ਐਤਕੀ ਤੂੰ ਪਿਛਲੇ ਸਾਲ ਤਾਂ ਤੂੰ ਗਿਆ ਹੀ ਨਹੀਂ, ਐਤਕੀ ਤਾਂ ਬਹੁਤ ਵੀਡੀਓ ਪਾਈਆਂ ਨੇ ਜਿਹੜੀਆਂ ਆਪਣੇ ਦੀਪ ਸਿੱਧੂ ਬਾਈ ਦੀ ਬਰਸੀ ਜਿਹੜੀ ਹੋਈ ਸੀਗੀ, ਉਹ ਤੇ ਜਾ ਜਾ ਕੇ ਮੈਂ ਤਿਆਰੀਆਂ ਕਰ ਰਿਹਾ, ਮੈਂ ਉਹ ਕੁਛ ਉਹ ਕਰ ਰਿਹਾ ਜੀ, ਮੈਂ ਆਹ ਕੁਛ ਕਰ ਰਿਹਾ, ਮੈਂ ਇਕੱਠ ਦਿਖਾ ਰਿਹਾ। ਉੱਥੇ ਇੱਕ ਜਦ ਮਨਦੀਪ ਆਇਆ ਸੀ ਐਤਕੀ, ਉਹਨੇ ਇੱਕ ਆਪਣੇ ਭਾਸ਼ਣ ਦਿੱਤਾ ਸੀ ਜਿਹਦੇ ਵਿੱਚ ਉਹਨੇ ਗੱਲ ਕਹੀ ਸੀ ਸਿਮਰਜੀਤ ਮਾਨ ਬਾਰੇ, ਔਨ ਰਿਕਾਰਡ ਪਈ ਆ ਵੀ ਭਾਈ ਤੁਸੀਂ ਦੀਪ ਸਿੱਧੂ ਦੇ ਕੇਸ ਬਾਰੇ ਕੀ ਸੋਚਿਆ ਜਾਂ ਮੰਨ ਲਓ ਕੀ ਤੁਸੀਂ ਸੋਚ ਰਹੇ ਹੋ, ਤੇ ਸਿਮਰਜੀਤ ਮਾਨ ਕੋਲ ਇੱਕ ਵੀ ਜਵਾਬ ਨਹੀਂ ਸੀਗਾ ਦੇਣ ਨੂੰ, ਇੱਕ ਵੀ ਜਵਾਬ। ਉਹ ਕਿਉਂ ਨਹੀਂ ਸੀਗਾ? ਕਿਉਂਕਿ ਆਪਾਂ ਨੂੰ ਪਤਾ ਵੀ ਸਿਮਰਜੀਤ ਜਿਹੜਾ ਮਾਨ ਆ, ਇਹਨੇ ਹੁਣ ਤੱਕ ਸਿੱਖਾਂ ਦੇ ਜਵਾਕਾਂ ਨੂੰ ਫਸਾ ਕੇ, ਸਿੱਖਾਂ ਦੇ ਮੁੰਡਿਆਂ ਨੂੰ ਫਸਾ ਕੇ, ਸਿੱਖਾਂ ਨੂੰ ਪਾਗਲ ਬਣਾ ਬਣਾ ਕੇ ਵੋਟਾਂ ਹੀ ਮੰਗੀਆਂ ਨੇ। ਜਿਵੇਂ ਹੁਣ ਵੀ ਬਿਲਕੁਲ ਸੇਮ ਉਹੀ ਚੀਜ਼ ਇਹ ਕਰ ਰਿਹਾ। ਆਜੋ ਗਾਹਾਂ ਸੁਣ ਲਈਏ, ਫਿਰ ਉਹ ਤੋਂ ਬਾਅਦ ਮੈਂ ਵੀਡੀਓ ਜ਼ਿਆਦਾ ਲੰਬੀ ਨਹੀਂ ਬਣਾਉਂਗਾ, ਮੈਂ ਪੁਆਇੰਟ ਟੂ ਪੁਆਇੰਟ ਗੱਲ ਕਰਾਂਗੇ ਆਪਾਂ। ਗਾਹਾਂ ਸੁਣ ਲਈਏ ਇਹਨੇ ਕੀ ਗੱਲਾਂ ਕੀਤੀਆਂ ਨੇ ਇਹਦੇ ਵਿੱਚ, ਜਿਹਦੇ ਵਿੱਚ ਇਹ ਝਾੜੂ ਚੱਕ ਕੇ ਦਿਖਾ ਰਿਹਾ, ਦੀਪ ਦੀ ਨਕਲ ਦਿਖਾ ਰਿਹਾ। ਆਜੋ ਕਰਾਂ।
ਸਿੱਧੂ ਅਕਸਰ ਇੱਕ ਗੱਲ ਕਿਹਾ ਕਰਦਾ ਸੀ ਕਿ ਮਾਨ ਸਾਹਿਬ, ਇੱਕ ਦਿਨ ਤੁਹਾਡੇ ਪੱਖ ਦੀ ਹਵਾ ਚੱਲੂਗੀ। ਅੱਜ ਭਾਈ ਦੀਪ ਸਿੱਧੂ ਵੀ ਉੱਪਰ ਬੈਠਾ ਦੇਖ ਰਿਹਾ ਹੋਣਾ, ਦੋਹੇ ਹੱਥ ਖੜੇ ਕਰਕੇ ਜਕਾਰਾ ਗਜਾਊਂਗਾ। ਭਾਈ ਦੀਪ ਸਿੱਧੂ ਨੂੰ ਵੀ ਪਤਾ ਲੱਗ ਜਾਏ ਕਿ ਅੱਜ ਸੰਗਰੂਰ ਦੀ ਧਰਤੀ ਦੇ ਉੱਪਰ ਹਵਾ ਨਹੀਂ, ਤੂਫਾਨ simranjit singh mann ਜੀ ਦੇ ਹੱਕ ਦੇ ਵਿੱਚ ਆਇਆ, ਜਿਹੜਾ ਵਿਰੋਧੀਆਂ ਦੀਆਂ ਜੜ੍ਹਾਂ ਪੱਟ ਕੇ ਰੱਖ ਦੂਗਾ। ਬੋਲੇ ਸੋ।
ਪਤੰਦਰ ਨੇ ਸਪੀਕਰ ਡਾਊਨ ਕਰਤਾ। ਲਓ ਜੀ, ਗੱਲ ਸੁਣ ਲਈ ਤੁਸੀਂ। ਇਹ ਕਹਿੰਦਾ ਜੀ ਤੂਫਾਨ ਆਇਆ ਐਤਕੀ ਸਿਮਰਜੀਤ ਮਾਨ ਦੇ ਹੱਕ ਦੇ ਵਿੱਚ। ਬਿਲਕੁਲ ਸੇਮ ਹੀ ਗੱਲ ਮੈਂ ਇਹਨੂੰ ਰਫਤਾਰ ਨੂੰ ਪੁੱਛੂੰਗਾ, ਚੌਂਕੀ ਮਾਨ ਵਾਲੀ ਗੱਲ ਯਾਦ ਕਰਨੀ, ਜੇ ਨਹੀਂ ਤੇਰੇ ਯਾਦ ਹੈਗੀ ਤੇਰੇ ਯਾਦ ਅਸੀਂ ਕਰਾ ਦਾਂਗੇ। ਪੁੱਛ ਲਈ ਸਿਮਰਜੀਤ ਮਾਨ ਨੂੰ ਵੀ ਭਾਈ। ਫੇਰ ਇੱਕ ਚੀਜ਼, ਚਲੋ ਇਹ ਹੁਣ ਆਪਾਂ ਇੱਕ ਪਾਸੇ ਰੱਖ ਦਿੰਦੇ ਹਾਂ, ਇਹਨੇ ਬੀਬੀ ਖਾਲੜਾ ਦਾ ਵੀ ਇਹਦੇ ਵਿੱਚ ਜ਼ਿਕਰ ਕੀਤਾ, ਉਹ ਤੇ ਵੀ ਆਪਾਂ ਵਾਰਤਾਲਾਪ ਕਰਾਂਗੇ। ਇਹ ਬੰਦੇ ਕਹਿੰਦੇ ਨੇ ਜੀ ਸਿਮਰਜੀਤ ਮਾਨ ਨੂੰ ਮੌਕਾ ਦਿਓ ਇੱਕ ਵਾਰ ਵੀ ਇਹਨੇ ਜਾ ਕੇ ਵਿਧਾਨ ਸਭਾ ਦੇ ਵਿੱਚ, lok sabha ਦੇ ਵਿੱਚ ਇਹ ਗੱਲ ਕਰੂ ਵੀ ਭਾਈ ਇਹ ਬੰਦੀ ਸਿੰਘਾਂ ਦੀ ਗੱਲ ਕਰੂ, ਇਹ ਸਿੱਖ ਕੌਮ ਦੀ ਗੱਲ ਕਰੂ। ਇਹਨਾਂ ਘੁੱਦੂ ਨਾਥ ਨੂੰ ਪੁੱਛੋ ਵੀ ਸਿਮਰਜੀਤ ਮਾਨ ਪਹਿਲਾਂ ਹੀ ਸੱਤਾ ਦੇ ਵਿੱਚ ਬਣਿਆ ਹੋਇਆ, ਉਹ ਮੰਤਰੀ ਆ ਉਹ, ਹੁਣ ਤੱਕ ਉਹਨੇ ਕਿੰਨੀਆਂ ਕੁ ਗੱਲਾਂ ਕਰ ਲਈਆਂ, ਕਿੰਨੇ ਕੁ ਉਹਨੇ ਆਪਣੇ ਬੰਦੀ ਸਿੰਘ ਛਡਾ ਲਏ। ਇਹ ਸਾਰੇ ਇੱਕ ਅਠੱਤਰ ਸਾਲ ਦਾ, ਅੱਸੀ ਸਾਲ ਦਾ ਬਜ਼ੁਰਗ ਜਿਹਨੂੰ ਤੁਸੀਂ ਹਲੇ ਵੀ ਮੂਹਰੇ ਮੋਹਰੀ ਬਣਾਈ ਫਿਰਦੇ ਹੋ। ਜੇ ਇਹ ਬੰਦਾ ਚੱਜ ਦਾ ਹੁੰਦਾ ਨਾ ਸਿਮਰਜੀਤ ਮਾਨ, ਜੇ ਚੱਜ ਦਾ ਹੁੰਦਾ ਤਾਂ ਆਪਣੀ ਜਗ੍ਹਾ ਤੇ ਦੂਰੀ ਵਾਰ ਖੜਨ ਨਾਲੋਂ ਆਪਣੀ ਜਗ੍ਹਾ ਤੇ ਬੀਬੀ ਖਾਲੜਾ ਨੂੰ ਟਿਕਟ ਦਿੰਦਾ ਬੰਦਾ ਇਹ, ਬੀਬੀ ਖਾਲੜਾ ਨੂੰ।
ਫਿਰ ਇੱਕ ਹੋਰ ਦੇਖੋ, ਇਹਨੇ ਰਫਤਾਰ ਨੇ ਇਹਦੇ ਵਿੱਚ ਇੱਕ ਗੱਲ ਹੋਰ ਕਹੀ ਆ ਵੀ ਬੀਬੀ ਖਾਲੜਾ ਨੂੰ ਹੰਡੂਰ ਜਿਹੜੇ ਹੁਣ ਆਪਣੇ khdoor sahib ਵਾਲਿਆਂ ਦੇ ਉੱਤੇ ਦਾਗ ਆ ਵੀ ਭਾਈ ਇਹਨਾਂ ਨੇ ਬੀਬੀ ਖਾਲੜਾ ਨੂੰ ਹਰਾਇਆ। ਕਿਉਂ ਹਰਾਇਆ? ਉਹ ਕਿਉਂ ਨਹੀਂ ਕਾਰਨ ਦੱਸਿਆ ਇਹਨਾਂ ਨੂੰ? ਬੀਬੀ ਖਾਲੜਾ ਦੇ ਹਾਰਨ ਦਾ ਕਾਰਨ ਮੈਂ ਲੋਕਾਂ ਨੂੰ ਦੱਸ ਦਿੰਦਾ, ਲੋਕਾਂ ਨੂੰ ਕਈਆਂ ਨੂੰ ਪਤਾ ਵੀ ਆ ਵੀ ਕਿਉਂ ਹਾਰੀ ਆ ਉਹ। ਉਹ ਇਸ ਕਰਕੇ ਹਾਰੀ ਸੀ, ਜੇ ਉਹ ਕਿਤੇ ਆਜ਼ਾਦ ਖੜਦੀ ਨਾ, ਆਜ਼ਾਦ, ਆਜ਼ਾਦ ਦਾ ਮਤਲਬ ਸਮਝਦਾ, ਜਿਵੇਂ ਹੁਣ ਤੁਸੀਂ ਆਪਣੇ ਅੰਮ੍ਰਿਤਪਾਲ ਨੂੰ ਆਜ਼ਾਦ ਕਹਿ ਰਹੇ ਹੋ, ਜਿਵੇਂ ਅੰਮ੍ਰਿਤਪਾਲ ਨੂੰ ਆਜ਼ਾਦ ਕਹਿ ਰਹੇ ਹੋ, ਜੇ ਕਿਤੇ ਉਹ ਆਜ਼ਾਦ ਖੜਦੀ, ਉਹ ਖੜੀ ਸੀ ਆਪਣੇ ਸੁਖਪਾਲ ਸਿੰਘ ਖਹਿਰਾ ਦੀ ਇੱਕ ਪਾਰਟੀ ਬਣਾਈ ਸੀ। ਜਦ ਤੇਰਾ ਸਿਮਰਜੀਤ ਮਾਨ ਨੇ, ਤੇਰੇ ਸਿਮਰਜੀਤ ਮਾਨ ਨੇ ਜਦ ਕਿਉਂ ਨਹੀਂ ਉਹਨੂੰ ਟਿਕਟ ਦਿੱਤੀ? ਇਹ ਗੱਲ ਦਾ ਜਵਾਬ ਦੇ ਦੀ ਤੂੰ। ਤੈਨੂੰ ਮੈਂ ਕਿਉਂ ਕਹਿੰਦਾ ਵੀ ਤੇਰਾ ਆਈ ਕਿਊ ਲੈਵਲ ਜਮਾ ਥੱਲੇ ਜ਼ੀਰੋ ਆ ਡਾਊਨ, ਤੂੰ ਜਮਾ ਜ਼ੀਰੋ। ਇਹ ਤੇਰੀ ਪ੍ਰੋਬਲਮ ਆ। ਇਹ ਸੀਗਾ ਤੂੰ ਜਾਣੀ ਕਿ ਮੰਨ ਲਓ ਤੁਹਾਨੂੰ ਤਾਂ ਸਿਰਫ ਬਲੌਗਰ ਰਹੋ ਨਾ, ਬਲੌਗਰਾਂ ਨੂੰ ਇੱਕ ਆਦਤ ਪਈ ਹੋਈ ਆ। ਫਿਰ ਇਹ ਕਹਿੰਦੇ ਨੇ ਜੀ ਪੰਜਾਬ ਦੇ ਵਿੱਚ ਸਿੱਖ ਕੌਮ ਦੇ ਸਿਰਫ ਦੋ ਜਰਨੈਲ ਨੇ, ਇੱਕ ਅੰਮ੍ਰਿਤਪਾਲ ਤੇ ਇੱਕ ਆ ਸਿਮਰਜੀਤ ਮਾਨ। ਮੈਂ ਚੈਲੰਜ ਕਰਦਾ, ਚੈਲੰਜ ਕਰਦਾ ਮੈਂ ਇਹ ਕਹਿ ਰਿਹਾ, ਕਹਿੰਦਾ ਇਹਨਾਂ ਨੇ ਸਿੱਖ ਕੌਮ ਲਈ ਬਹੁਤ ਕੁਝ ਕੀਤਾ, ਇੱਕ ਵੀ ਕੰਮ ਚੱਕ ਲਈ, ਇੱਕ ਵੀ ਕੰਮ, ਇੱਕ ਵੀ ਕੰਮ। ਜਿੱਥੇ ਤੁਸੀਂ ਕਹਿੰਦੇ ਹੋ, ਜਿੱਥੇ ਤੁਸੀਂ ਕਹਿੰਦੇ ਹੋ ਆਹ ਗੱਲ ਵੀ ਭਾਈ ਅੰਮ੍ਰਿਤਪਾਲ ਨੇ ਲੋਕਾਂ ਨੂੰ ਜਾਂ ਮੰਨ ਲਓ ਸੰਗਤ ਨੂੰ ਅੰਮ੍ਰਿਤ ਛਕਾਇਆ, ਗੁਰੂ ਦੇ ਲੜ ਲਾਇਆ, ਮੈਨੂੰ ਇਹ ਵੀ ਗੱਲ ਦਾ ਜਵਾਬ ਦੇ ਦੀ, ਜਿੱਦਣ ਅੰਮ੍ਰਿਤਸਰ ਮੋਰਚਾ ਲੱਗਿਆ ਸੀਗਾ ਉਹਦੇ ਮਾਂ ਪਿਓ ਬੈਠੇ ਲੋਕਾਂ ਦੀਆਂ ਮਿੰਨਤਾਂ ਕਰਨ ਲੱਗੇ ਹੋਏ ਸੀਗੇ ਵੀ ਸਾਡੇ ਕੋਲ ਪਹੁੰਚੋ, ਕਿੰਨੇ ਕ ਬੰਦੇ ਪਹੁੰਚ ਗਏ? ਕਿਹੜੀਆਂ ਤੁਸੀਂ ਹਨੇਰੀਆਂ ਦਿਖਾ ਰਹੇ ਹੋ ਵੀ khdoor sahib ਚ ਅੰਮ੍ਰਿਤਪਾਲ ਦੇ ਨਾਂ ਦੀ ਖੰਡੇ ਹਨੇਰੀ ਆਈ ਹੋਈ ਆ ਪੂਰੀ। ਫੇਰ ਇੱਕ ਹੋਰ ਦੇਖੋ, ਇਹ ਬੰਦਾ ਰਫਤਾਰ ਹੱਥ ਦੇ ਵਿੱਚ ਮੈਕ ਲੈ ਕੇ ਉੱਥੇ ਪਹੁੰਚਿਆ, ਜਾ ਕੇ ਲੋਕਾਂ ਤੋਂ ਲੋਕਾਂ ਦੇ ਵਿਚਾਰ ਪੁੱਛ ਰਿਹਾ ਵੀ ਦੱਸੋ ਵੀ ਸਾਨੂੰ ਐਤਕੀ ਤੁਹਾਡੇ ਕੀ ਸਿਸਟਮ ਆ ਇੱਥੇ। ਇੱਕ ਬਹੁਤ ਪਿੱਛੋਂ ਭੀੜ ਚੋਂ ਭੱਜ ਕੇ ਆਇਆ, ਉਹਨੂੰ ਦਿਖਾਉਣ ਲੱਗੇ ਨੇ, ਦੇਖਿਓ ਵੀਡੀਓ ਜਾ ਕੇ, ਕਹਿੰਦੇ ਅੰਮ੍ਰਿਤਪਾਲ ਦੇ ਆਉਣ ਦਾ ਆਹ ਬੰਦੇ ਉੱਤੇ ਬਹੁਤ ਇਫੈਕਟ ਪਿਆ। ਉਹ ਕਹਿੰਦਾ ਇਹ ਤਾਂ ਕਾਹਦਾ ਇਫੈਕਟ ਪੈ ਗਿਆ? ਉਹ ਕਹਿੰਦੇ ਇਸ ਕਰਕੇ, ਕਹਿੰਦਾ ਪਹਿਲਾਂ ਬੰਦਾ ਇਹ ਨਸ਼ੇ ਕਰਦਾ ਸੀਗਾ, ਪਹਿਲਾਂ ਬੰਦਾ ਇਹ ਨਸ਼ੇ ਕਰਦਾ ਸੀਗਾ, ਅੰਮ੍ਰਿਤਪਾਲ ਨੇ ਇਹਦੇ ਨਸ਼ੇ ਛਡਾਤੇ, ਇਹਨੂੰ ਕਿਹਾ ਤੂੰ ਅੰਮ੍ਰਿਤ ਛਕ। ਹੁਣ ਮੈਂ ਇੰਟੈਲੀਜੈਂਟ ਕਿਹਨੂੰ ਸਮਝਾਂ? ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ। ਜਿਹੜਾ ਬੰਦਾ ਉਹ ਲਾਹਣਤੀ, ਏਡੀ ਏਡੀ ਉਹਦੇ ਦਾੜੀ ਰੱਖੀ ਹੋਈ ਆ, ਸਿਰ ਤੇ ਦਮਾਲਾ ਬੰਨਿਆ ਹੋਇਆ, ਗੁਰੂ ਸਾਹਿਬ ਦੇ ਹੁਕਮ ਨਹੀਂ ਉਹਨੇ ਸੁਣੇ। ਜਦ ਗੁਰੂ ਸਾਹਿਬ ਦੇ ਹੁਕਮ ਨੇ ਵੀ ਭਾਈ ਇੱਕ ਸਿੱਖ ਬੰਦਾ ਅੰਮ੍ਰਿਤ ਛਕੋ, ਇੱਕ ਜੇ ਅੰਮ੍ਰਿਤਪਾਲ ਨਾ ਆਉਂਦਾ ਕੀ ਅੰਮ੍ਰਿਤ ਨਾ ਛਕਦਾ? ਇਹ ਗੱਲ ਦਾ ਜਵਾਬ ਦਿਓ ਮੈਨੂੰ। ਜੇ ਅੰਮ੍ਰਿਤਪਾਲ ਨਾ ਆਉਂਦਾ ਕੀ ਇਹ ਅੰਮ੍ਰਿਤ ਨਾ ਛਕਦਾ? ਕੀ ਅੰਮ੍ਰਿਤਪਾਲ ਦੇ ਪੰਜਾਬ ਆਉਣ ਨਾਲ ਹੀ ਪੰਜਾਬ ਅੰਮ੍ਰਿਤ ਛਕਣ ਲੱਗਿਆ? ਇਹ ਵੀ ਗੱਲ ਦਾ ਜਵਾਬ ਦੇ ਦਿਓ ਮੈਨੂੰ। ਫੇਰ ਇਹ ਗੱਲ ਕਰਦਾ ਬੀਬੀ ਖਾਲੜਾ ਦੀ Rafftar Rai ਵੀ ਕਹਿੰਦੇ ਬੀਬੀ ਖਾਲੜਾ ਭਾਈ ਇਹਨਾਂ ਲੋਕਾਂ ਨੇ ਹਰਾਤੀ। ਮੈਂ ਦੁਬਾਰਾ ਚ ਫੇਰ ਰਿਪੀਟ ਕਰ ਦਿੰਦਾ ਇੱਥੇ, ਬੀਬੀ ਖਾਲੜਾ ਦੇ ਹਾਰਨ ਦਾ ਕਾਰਨ ਹੀ ਸੁਖਪਾਲ ਖਹਿਰਾ ਬਣਿਆ। ਤੁਸੀਂ ਤੁਸੀਂ ਉਹ ਬੰਦੇ ਸੀਗੇ, ਤੂੰ ਹੀ ਤੂੰ ਹੀ ਨਾਲ ਸੀਗਾ ਰਫਤਾਰ, ਤੂੰ ਵੀ ਨਾਲ ਸੀਗਾ ਜਿਹੜਾ ਸੁਖਪਾਲ ਸਿੰਘ ਖਹਿਰਾ ਦੇ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਸਾਡੇ ਕੋਲ ਬਿਆਨ ਪਏ ਨੇ ਜਿਹਦੇ ਚ ਕਹਿ ਰਿਹਾ ਵੀ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ, ਸੁਖਪਾਲ ਸਿੰਘ ਖਹਿਰਾ ਸਿੱਖ ਕੌਮ ਦੀ ਗੱਲ ਕਰਦਾ। ਜੇ ਅੱਜ ਉਹ ਬੰਦਾ ਇਹਦੇ ਅਮਰ ਆਪਣੇ ਸਿਮਰਜੀਤ ਮਾਨ ਦੇ ਵਿਰੁੱਧ ਖੜ ਗਿਆ ਤਾਂ ਇਹਨੂੰ ਇਹ ਮੁਰਦਾਬਾਦ ਦੇ ਨਾਅਰੇ ਦੇਣ ਲੱਗ ਗਏ।
ਸਿਮਰਜੀਤ ਮਾਨ ਸੁਣ ਲਓ, ਆਉਣ ਵਾਲੇ ਦਿਨਾਂ 'ਚ ਅਸੀਂ ਬਿਲਕੁਲ ਸਾਫ਼ ਕਲੀਅਰ ਕਰ ਦੇਣਾ ਵੀ ਇਹ ਇੱਕ ਸਰਕਾਰੀ ਟੌਂਟ ਆ ਇਹ, ਸੁਣ ਲਓ। ਫੇਰ ਜਿਹਨੂੰ ਤੁਸੀਂ ਕੌਮ ਦਾ ਜਰਨੈਲ, ਜਿਹਨੂੰ ਤੁਸੀਂ ਕੌਮ ਦਾ ਜਰਨੈਲ ਕਹਿ ਰਹੇ ਹੋ ਸਿਮਰਜੀਤ ਮਾਨ ਨੂੰ ਵੀ ਕੌਮ ਦਾ ਜਰਨੈਲ ਆ ਜੀ ਇਹ, ਇਹਨੇ ਕੌਮ ਦੀ ਗੱਲ ਕੀਤੀ ਆ, ਇਹਨੇ ਜੀ ਸਿੱਖ ਪੰਥ ਦੀ ਗੱਲ ਕੀਤੀ ਆ। ਇਹ ਜਰਨੈਲ ਦੇ ਮੈਂ ਤੁਹਾਨੂੰ ਬਿਆਨ ਸੁਣਾਉਣਾ ਜਿਹੜੇ ਇਹਨੇ ਗੁਰਬਚਨ ਸਿੰਘ ਮਾਨੂਕੇ ਵਾਲੇ ਨਾਲ ਮਨੋ ਚਾਹਲ ਵਾਲਿਆਂ ਦੇ ਜਥੇਦਾਰ ਦੇ ਇਹਨੇ ਬਿਆਨ ਦੇ ਵਿੱਚ ਬਿਆਨ ਦਿੱਤੇ ਸੀਗੇ। ਆਹ ਸੁਣ ਲਓ ਕਰਾਂ, ਇਹਦੀ ਸੋਚਣ ਸ਼ਕਤੀ ਸੀਗੀ ਇਹ ਬੰਦੇ ਦੀ ਉਹਨਾਂ ਬਾਰੇ ਜਿਨ੍ਹਾਂ ਨੇ ਕੌਮ ਲਈ। ਇੱਥੇ ਮੈਂ ਕੁਝ ਵੀਡੀਓ ਦਿਖਾਉਣ ਤੋਂ ਪਹਿਲਾਂ ਗੱਲ ਕਲੀਅਰ ਕਰ ਦਵਾਂ, ਜਿੰਨੀਆਂ ਵੀ ਚਵਲਾਂ ਬਾਹਰ ਤੁਰੀਆਂ ਫਿਰਦੀਆਂ ਨੇ ਨਾ, ਜਿੰਨੀਆਂ ਆਪਣੇ ਆਪ ਨੂੰ ਪੰਥਕ ਕਹਿੰਦੀਆਂ ਨੇ ਜੀ ਅਸੀਂ ਸਿੱਖ ਕੌਮ ਦੇ ਸਭ ਤੋਂ ਬੜੇ ਮਤਲਬ ਯਾਨੀ ਕਿ ਵੀ ਜਿਵੇਂ ਕਹਿੰਦੇ ਵੀ ਦੋਖੀ ਨਹੀਂ ਹੈਗੇ, ਵੀ ਅਸੀਂ ਸਿੱਖ ਪੰਥ ਨੂੰ ਚਾਹੁੰਦੇ ਆ, ਅਸੀਂ ਚਾਹੁੰਦੇ ਆ ਵੀ ਮੂਹਰੇ ਆ ਜਾਵੇ, ਇਹ ਆਏ ਹੋਵੇ ਜੀ ਸਿੱਖ ਪੰਥ ਉੱਚਾ ਹੋਵੇ। ਇਹ ਸਾਰੀਆਂ ਹੀ ਚਵਲਾਂ ਰਹਿੰਦ ਖੂੰਹਦ ਕੁਰਸੀ ਦੀਆਂ ਭੁੱਖੀਆਂ ਨੇ। ਸੁਣ ਲਓ ਗੱਲ ਮੇਰੀ ਪੰਜਾਬੀ 'ਚ, ਕੁਰਸੀਆਂ ਦੀਆਂ ਭੁੱਖੀਆਂ ਨੇ ਇਹ। ਜੇ ਇਹ ਰਹਿੰਦ ਖੂੰਹਦ ਜਿਹੜੀ ਬਾਹਰ ਪਈ ਆ ਨਾ, ਜਿਹੜੀ ਰਹਿੰਦ ਖੂੰਹਦ ਬਾਹਰ ਪਈ ਆ, ਜੇ ਇਹ ਪੰਥ ਦੇ ਏਡੇ ਕੁ ਬੜੇ ਨਾ ਹਮਦਰਦੀ ਹੁੰਦੇ ਤਾਂ ਇਹਨਾਂ ਚੋਂ ਕਈਆਂ ਦੀ ਤਾਂ ਸ਼ਹੀਦੀਆਂ ਹੋ ਜਾਣੀਆਂ ਸੀ ਹੁਣ ਨੂੰ। ਤੇ ਜਿਹੜੇ ਬੰਦੇ ਜਿਹੜੇ ਬੰਦੇ ਸੱਚੀ ਗੱਲ, ਜਿਹਨੇ ਸਿੱਖ ਕੌਮ ਦੀ ਸੱਚੀ ਗੱਲ ਕੀਤੀ ਆ, ਸਿੱਖ ਕੌਮ ਦੀਆਂ ਗੱਲਾਂ ਤੇ ਖਰਾ ਉਤਰਿਆ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਆ, ਗੌਰਮੈਂਟ ਨੇ ਉਹਨਾਂ ਨੂੰ ਮਾਰਿਆ। ਚੱਕ ਲਿਆਓ ਮੈਨੂੰ ਇੱਕ ਵੀ ਬੰਦਾ ਜਿਹੜਾ ਬੰਦਾ, ਜੇ ਤੁਸੀਂ ਕਹਿੰਦੇ ਹੋ ਵੀ ਸਿਮਰਜੀਤ ਮਾਨ ਵੀ ਇਹੋ ਜਿਹਾ ਜਰਨੈਲ ਆ, ਅੰਮ੍ਰਿਤਪਾਲ ਦੀ ਅਸੀਂ ਗੱਲ ਕਰਨੀ, ਸਾਨੂੰ ਪਤਾ ਵੀ ਕਿੰਨੇ ਕੁ ਪਾਣੀ ਚਾਹੋ, ਉਹਨੂੰ ਅਸੀਂ ਜਾਦੇ ਜਾਣਦੇ ਆ ਜਾਂ ਡਬਈ 'ਚ ਬੈਠ ਕੇ ਬੋਲਦਾ ਸੀਗਾ, ਉਹਨੂੰ ਛੱਡ ਦਿੰਦੇ ਆਪਾਂ ਇੱਕ ਪਾਸੇ। ਸਿਮਰਜੀਤ ਮਾਨ ਤੇ ਆ ਜਾਓ, ਜਿਹਨੂੰ ਤੁਸੀਂ ਜਰਨੈਲ ਕਹਿੰਦੇ ਹੋ, ਆ ਜਾਓ ਇਹਦੇ ਵਿਚਾਰ ਸੁਣੀਏ ਕੌਮ ਦੇ, ਸਿੱਖ ਕੌਮ ਦੇ ਜਥੇਦਾਰ ਬਾਰੇ ਇਹਦੇ ਕੀ ਵਿਚਾਰ ਸੀਗੇ। ਆ ਜਾਓ ਮੈਂ ਤੁਹਾਨੂੰ ਸੁਣਾਉਣਾ, ਆ ਜਾਓ। ਇਹ ਆਈਕਿਊ ਲੈਵਲ ਦੀ ਗੱਲ ਹੈ, ਰਫਤਾਰ ਹੋਣੀ ਤਾਂ ਬਹੁਤ ਛੋਟੇ ਛੋਟੇ ਜਵਾਕ ਨੇ ਇਹ, ਇਹਨਾਂ ਨੂੰ ਸਿਰਫ ਦੋ ਹੀ ਦਿਖਾਇਆ ਜਾਂਦਾ, ਦਸ ਵੀਹ ਹਜ਼ਾਰ ਰੁਪਇਆ ਦਿੱਤਾ ਜਾਂਦਾ, ਇਹਨਾਂ ਦੇ ਫੋਲੋਵਰ ਇਕੱਠੇ ਹੋ ਜਾਂਦੇ ਨੇ, ਇਹਨਾਂ ਨੂੰ ਰੈਲੀਆਂ ਵਿੱਚ ਸੱਦਿਆ ਜਾਂਦਾ ਸਿਰਫ ਬੋਲਣ ਲਈ, ਸਿਰਫ ਬੋਲਣ ਲਈ। ਆਹ ਸੁਣ ਲਓ।
ਇਹ ਉਸੇ ਪਰ
ਮਾਨ ਸਾਹਿਬ, ਕਦੀ ਉਹਨਾਂ ਦੇ ਨਾਲ ਮੁੜ ਕੇ ਗੱਲ ਹੋਈ ਕਿ ਜਿਹੜੇ ਉਹਨਾਂ ਨੇ ਕਿਹਾ ਤੁਸੀਂ ਤਾਂ ਉਹ ਮੰਨ ਲਿਆ, ਅੱਜ ਉਹ ਫੇਰ ਸੁਰੱਖਿਅਤ ਜਿਹੜਾ ਜੀ ਉਹ ਅ, ਬੈਠੇ ਨੇ, ਤੁਸੀਂ ਅੱਜ ਵੀ ਉਸ ਗੱਲ ਤੇ ਕਾਇਮ ਹੋ?
ਉਹਨਾਂ ਨੇ ਬਹੁਤ ਭਾਰੀ ਗਲਤੀ ਕੀਤੀ। ਮੈਂ ਮਨੋ ਚਹਿਲ ਸਾਹਿਬ ਕੋਲੇ ਗਿਆ ਸੀਗਾ, ਝੋਨਾ ਲੱਗਿਆ ਹੋਇਆ ਸੀਗਾ ਜੀ, ਏਡੇ ਏਡੇ ਗਾਰੇ ਦੇ ਵਿੱਚ ਅਸੀਂ ਖੁਬੇ, ਉਹਨਾਂ ਨਾਲ ਗੱਲ ਕੀਤੀ ਇਹ ਕਿ ਮੈਨੂੰ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਇਹ ਮੈਂ ਬਾਰਡਰ ਖੋਲ ਦਿੰਦਾ, ਜਿਹੜੇ ਬੰਦੇ ਤੁਸੀਂ ਬੁਲਾਉਣੇ ਆ ਤੇ ਇੱਥੇ ਬੁਲਾਓ ਤੇ ਗੱਲਬਾਤ ਸ਼ੁਰੂ ਕਰੀਏ। ਹੁਣ ਮਨੋ ਚਹਿਲ ਸਾਹਿਬ ਪਤਾ ਮੈਨੂੰ ਕੀ ਕਹਿੰਦੇ? ਕਹਿੰਦੇ ਜੀ ਮੈਂ ਤਾਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਨਾਲ ਗੱਲ ਕਰ ਸਕਦਾ ਤੇ ਸਿਰਫ ਮੈਂ ਜਨੀਵਾ ਦੇ ਵਿੱਚ ਗੱਲ ਕਰਨੀ ਹੈ ਪ੍ਰੈਜ਼ੀਡੈਂਟ ਦੇ ਨਾਲ, ਮੈਂ ਪ੍ਰਾਈਮ ਮਿਨਿਸਟਰ ਨਾਲ ਗੱਲ ਹੀ ਨਹੀਂ ਕਰਨੀ। ਮੈਂ ਕਿਹਾ ਕਿ ਜੀ ਗੱਲ ਪ੍ਰਾਈਮ ਮਿਨਿਸਟਰ ਨਾਲ ਹੀ ਕਰੀਦੀ ਹੁੰਦੀ ਹੈ। ਫਿਰ ਜਿਹੜਾ ਮੇਰੇ ਨਾਲ ਚੰਗਾ ਸੀਗਾ, ਮੈਂ ਤਾਂ ਜੇਲ੍ਹ ਚੋਂ ਆਇਆ ਸੀ, ਉਹਨੇ ਮੈਨੂੰ ਮੋਢਾ ਮੋਢਾ ਮਾਰਿਆ।
ਉਹਦਾ ਮਤਲਬ ਕਿ ਹੁਣ ਤੂੰ ਚੁੱਪ ਕਰ ਜਾ, ਕਿਉਂ ਕਰਕੇ ਅਸੀਂ ਉਹਨਾਂ ਦੇ ਕੋਲੇ ਬੈਠੇ ਸੀਗੇ ਤੇ ਉਹ ਕਹਿੰਦਾ ਜੀ ਇਹਨਾਂ ਦਾ ਕੀ ਪਤਾ ਹੈਗਾ ਜਿਹੜਾ ਇਹੋ ਜਿਹੀ ਗੱਲ ਜਿਹੜਾ ਇਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਕਿ ਗੱਲ ਤਾਂ ਪ੍ਰਾਈਮ ਮਿਨਿਸਟਰ ਨਾਲ ਹੁੰਦੀ ਹੈ, ਜਨੀਵਾ 'ਚ ਕਰ ਲਓ, ਇੱਥੇ ਕਰ ਲਓ, ਕਿਤੇ ਕਰ ਲਓ, ਤੇ ਇਹ ਤਾਂ ਸਿੱਧੀ ਗੋਲੀ ਮਾਰਨਗੇ ਤੁਹਾਨੂੰ, ਤੁਸੀਂ ਚੁੱਪ ਕਰ ਜਾਓ। ਸੋ ਮੇਰਾ ਮਤਲਬ ਇਹੋ ਜਿਹਾ ਤਾਂ ਇਹਨਾਂ ਦਾ ਦਿਮਾਗ ਸੀਗਾ, ਨੋ ਇੰਟੈਲੈਕਚੁਅਲ ਕੰਟੈਂਟ ਸੀਗੀ ਇਹਦੇ 'ਚ।
ਹੁਣ ਸੁਣ ਲਓ, ਜਿਹੜੇ ਇਹਨੂੰ ਜਰਨੈਲ ਕਹਿ ਰਹੇ ਨੇ ਭਾਈ, ਇਹ ਜਰਨੈਲ ਆ, ਇਹ ਆਪਣੇ ਜਥੇਦਾਰ ਬਾਰੇ, ਕੌਮ ਦੇ ਜਥੇ ਬਾਰੇ ਇਹ ਡਾਇਰੈਕਟਲੀ ਕਹਿ ਰਿਹਾ ਇਹਦੇ ਵਿੱਚ ਵੀ ਇੰਨਾ ਕਿਤੇ ਨਾ ਦਿਮਾਗ ਸੀਗਾ। ਕਹਿਣ ਦਾ ਮਤਲਬ ਵੀ ਠੀਕ ਆ, ਮੈਂ ਮੰਨਦਾ ਵੀ ਪੜ੍ਹੇ ਲਿਖੇ ਨਹੀਂ ਸੀਗੇ ਇੰਨੇ, ਖਾਲਸਾ ਜਰਨੈਲ ਭਿੰਡਰਾਂਵਾਲੇ ਵੀ ਨਹੀਂ ਇੰਨੇ ਪੜ੍ਹੇ ਲਿਖੇ ਸੀਗੇ, ਪਰ ਉਹਨਾਂ ਨੂੰ ਸਿੱਖੀ ਦੀ ਬਹੁਤ ਨੌਲੇਜ ਸੀਗੀ, ਸਿੱਖਾਂ ਪਿੱਛੇ ਮਰ ਮਿਟਣ ਵਾਲੇ ਬੰਦੇ ਸੀਗੇ। ਇਹ ਬੰਦਾ ਸਰਕਾਰੀ ਟੌਂਟ, ਸਰਕਾਰੀ ਟੌਂਟ ਨੂੰ ਕਹਾਂਗਾ ਨਾ ਮੈਂ, ਪ੍ਰਧਾਨ ਮੰਤਰੀ ਕਿਵੇਂ ਇਹਦੀਆਂ ਮੀਟਿੰਗਾਂ ਹੁੰਦੀਆਂ ਨੇ, ਕਿਵੇਂ ਪ੍ਰਧਾਨ ਮੰਤਰੀ ਨੂੰ ਪੰਪ ਦੇ ਕੇ ਭੇਜਦਾ ਵੀ ਜਾ ਕੇ ਉਹਦੇ ਨਾਲ ਗੱਲ ਕਰ, ਉਹਨੂੰ ਕਿਸੇ ਤਰੀਕੇ ਨਾਲ ਸਮਝਾ। ਤੇ ਇਹ ਬੰਦਾ ਕਹਿ ਰਿਹਾ, ਨਾਲ ਦਾ ਬੰਦੇ ਨੂੰ ਦੱਸ ਰਿਹਾ ਹੁਣ ਸਾਰੀ ਗੱਲ ਵੀ ਭਾਈ ਇਹ ਬੰਦਿਆਂ ਦਾ ਦਿਮਾਗ ਇਹੋ ਜਿਹਾ ਵੀ ਕਦੇ ਵੀ ਕਿਤੇ ਵੀ ਗੋਲੀ ਚਲਾ ਸਕਦੇ ਨੇ। ਤੇ ਆਪਾਂ ਨੂੰ ਪਤਾ ਵੀ ਇਹਨਾਂ ਨੇ ਆਪਣੇ ਜਥੇਦਾਰਾਂ ਨਾਲ ਕੀ ਕੁਛ ਕੀਤਾ। ਤੇ ਉਹੀ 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 ਜਥੇਦਾਰ ਜਿਹੜੇ ਆਪਣੇ ਏਡੇ ਏਡੇ ਜਥੇਦਾਰ ਹੋਏ ਨੇ ਕੌਮ ਦੇ ਵਿੱਚ, ਸਿੱਖ ਕੌਮ ਦੇ ਵਿੱਚ, ਇਹ ਟੌਂਟ ਜਿਹੜੇ ਇਹ ਸਰਕਾਰੀ ਟੌਂਟ ਨੇ ਨਾ, ਉਹੀ ਸੰਵਿਧਾਨਾਂ ਦੀ ਜਾ ਕੇ ਸੌਹਾਂ ਖਾ ਖਾ ਕੇ ਐਮਪੀ ਬਣੇ ਹੋਏ ਨੇ। ਹੁਣ ਆ ਜਾਓ ਗੱਲ, ਮੈਂ ਜ਼ਿਆਦਾ ਗੱਲ ਲਾਈਵ ਲੰਬੀ ਨਹੀਂ ਕਰੂੰਗਾ। ਇਹ ਹੋ ਗਈ ਸੀ ਸਿਮਰਜੀਤ ਮਾਨ ਦੀ ਗੱਲ। ਤੇ ਇਹਦੇ ਹੀ ਬੰਦੇ ਮੋਹਿੰਦਰਪਾਲ ਸਿੰਘ, ਇਹਦਾ ਬੰਦਾ ਉਹ ਉਹੀ ਬੰਦਾ ਸਿੱਖ ਕੌਮ ਨੂੰ ਕਿਵੇਂ ਪਾਗਲ ਬਣਾ ਰਿਹਾ, ਉਹਦੀਆਂ ਪੋਸਟਾਂ ਪਾ ਰਹੀਆਂ, ਜਾ ਕੇ ਉਹਦੇ ਪੇਜ ਤੇ ਚੈੱਕ ਕਰ ਲਿਓ। ਇਹ ਬੰਦਾ ਇਹਨਾਂ ਦਾ ਪ੍ਰਧਾਨ ਸਿਮਰਜੀਤ ਮਾਨ ਜਥੇਦਾਰ ਬਾਰੇ ਇਹੋ ਜਿਹੇ ਬਿਆਨ ਦੇ ਰਿਹਾ ਤੇ ਉਹ ਸਿੱਖ ਕੌਮ ਨੂੰ ਪਿੱਛੇ ਲਾਉਣ ਲਈ ਜਾਂ ਮੰਨ ਲਓ ਆਪਣੇ ਨੰਬਰ ਬਣਾਉਣ ਲਈ, ਕਿਉਂਕਿ ਆਪਣੀ ਕੌਮ ਭੁੱਲਦੀ ਬਹੁਤ ਛੇਤੀ ਆ, ਨੰਬਰ ਬਣਾਉਣ ਲਈ ਇਹ ਉਹ ਬੰਦਾ ਜਦ ਉਹਦੀ ਸ਼ਹੀਦੀ ਦਾ ਸ਼ਹਾਦਤ ਦਾ ਦਿਨ ਆਉਂਦਾ, ਉੱਥੇ ਸਾਰੀ ਕੌਮ ਨੂੰ ਕਹਿ ਰਿਹਾ ਵੀ ਭਾਈ ਇਹੋ ਜਿਹੇ ਜਥੇਦਾਰ ਨਹੀਂ ਬਣਨੇ। ਮੈਂ ਪੇਜ ਸ਼ੇਅਰ ਵੀ ਕਰ ਦੂੰਗਾ, ਜਾ ਕੇ ਦੇਖ ਵੀ ਲਿਓ। ਹੁਣ ਆ ਜਾਓ ਤੀਜੇ ਪਰਸਨ ਦੇ ਉੱਤੇ, ਜਿਹਨੂੰ ਮੈਂ ਕਹਿਣਾ ਪੰਜਾਬੀ ਦੇ ਵਿੱਚ, ਉਹ ਹੈਗਾ ਸਿਮਰਜੀਤ ਮਾਨ ਦਾ ਟੌਂਟ, ਉਹਦਾ ਨਾਂ ਹੈਗਾ ਤਲਵਾੜਾ। ਤਲਵਾੜੇ ਨੂੰ ਮੈਂ ਕਿਉਂ ਕਹਿਣਾ, ਇੱਕ ਰਿਕਾਰਡਿੰਗ ਵਾਇਰਲ ਹੋਈ ਆ ਸਿਮ ਆਪਣੇ ਅੰਮ੍ਰਿਤਪਾਲ ਦੀ, ਜਿਹਦੇ ਵਿੱਚ ਉਹ ਡਾਇਰੈਕਟ ਤਲਵਾੜੇ ਨੂੰ ਝਟਕਾਉਣ ਦੀ ਗੱਲ ਕਰ ਰਿਹਾ। ਤਲਵਾੜੇ ਦਾ ਉੱਤੇ ਇੱਕ ਵੀ ਬਿਆਨ ਨਹੀਂ ਹੈਗਾ, ਨਾ ਕੌਮ ਮੂਹਰੇ ਆ ਕੇ ਉਹਨੇ ਕੋਈ ਗੱਲ ਕਲੀਅਰ ਕੀਤੀ ਆ। ਹੋ ਸਕਦਾ ਵੀ ਅੰਦਰ ਖਾਤੇ ਇਹਨਾਂ ਦੀ ਗੱਲਬਾਤ ਹੋ ਗਈ ਹੋਵੇ। ਸਾਡੀ ਅਸੀਂ ਕਿਉਂ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਡਾ ਕਿਤੇ ਨਾਂ ਨਹੀਂ ਹੈਗਾ। ਉਹਨੇ ਤਲਵਾਰਾਂ ਝਟਕਾਉਣ ਦੀ ਗੱਲ ਕੀਤੀ ਆ, ਸਾਡੇ ਵੱਲੋਂ ਝਟਕਾ ਵੀ ਦਿੰਦਾ, ਕਿਉਂਕਿ ਜਿਹੜਾ ਬੰਦਾ ਗੱਦਾਰ ਆ ਨਾ, deep sidhu ਨਾਲ ਰਿਹਾ ਹੋਇਆ ਗੱਦਾਰ ਬੰਦਾ ਹੋ ਜਾਵੇ। ਜਿਹੜੇ ਬੰਦੇ ਨੇ ਸਿਮਰਜੀਤ ਮਾਨ ਨੇ ਆਪਣੇ ਪ੍ਰੈਸ ਦੇ ਵਿੱਚ ਬੈਠ ਕੇ ਮੁੱਕਰ ਗਿਆ ਸੀਗਾ, ਕਹਿੰਦਾ ਮੇਰੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਹੈਗੀ, ਕਹਿੰਦਾ ਨਾ ਮੈਂ ਕਹਿੰਦਾ ਆਪਣੇ ਦਮ ਤੇ ਜਿੱਤਿਆ ਮੈਂ, ਨਾ ਸਿੱਧੂ ਮੂਸੇਵਾਲੇ ਦੇ ਨਾਂ ਤੇ ਲਾ ਕੇ, ਨਾ ਮੈਂ ਪਹੁੰਚਿਆ ਆਪਣੇ deep sidhu ਦਾ ਨਾਂ ਲੈ ਕੇ। ਉਹਨੇ ਡਾਇਰੈਕਟ ਇਹ ਗੱਲ ਕਹੀ ਸੀ, ਇਹ ਗੱਦਾਰ ਤਲਵਾੜਾ, ਇਹਨੂੰ ਮੈਂ ਗੱਦਾਰ ਤਲਵਾੜਾ ਕਿਉਂ ਕਹਿੰਦਾ, ਇਹ ਜਾ ਕੇ ਇਹੀ ਬੰਦੇ ਦੀ ਜਾ ਕੇ ਰੈਲੀਆਂ ਦੇ ਵਿੱਚ ਭਾਸ਼ਣ ਦੇ ਰਿਹਾ। ਕਿਉਂ ਦੇ ਰਿਹਾ? ਇਹਦਾ ਵੀ ਇੱਕ ਕਾਰਨ ਆ ਬੰਦੇ ਦਾ, ਇਹਨੂੰ ਆਉਂਦੀ ਆ ਬਾਹਰੋਂ ਫੰਡਿੰਗ, ਇਹ ਪੈਸੇ ਫੜਦਾ ਦੀਪ ਦੇ ਨਾਂ ਦੇ ਉੱਤੇ, ਕਿਉਂਕਿ ਜਿਹੜੀ ਇਹ ਪ੍ਰਜਾਤੀ ਆ ਨਾ, ਜਿਹੜੀ ਇਹ ਪ੍ਰਜਾਤੀ ਆ, ਇਹ ਪ੍ਰਜਾਤੀ ਨੂੰ ਹੋਂਦ ਚ ਲਿਆਉਣੇ ਵਾਲਾ deep sidhu ਸੀਗਾ। ਕੋਈ ਨਹੀਂ ਜਾਣਦਾ ਸੀਗਾ ਤਲਵਾੜਾ ਕੌਣ ਆ, ਕੋਈ ਨਹੀਂ ਜਾਣਦਾ ਸੀਗਾ। ਅੱਜ ਦੇ ਟਾਈਮ ਦੇ ਵਿੱਚ ਸਿਮਰਜੀਤ ਮਾਨ ਤੋਂ ਸਵਾਲ ਪੁੱਛਣ ਦੀ ਬਜਾਏ, ਤਲਵਾੜਾ ਸਵਾਲ ਪੁੱਛਣ ਦੀ ਸਵਾਲ ਸਵਾਲ ਪੁੱਛਣ ਦੀ ਬਜਾਏ ਉਹਦੀ ਰੈਲੀਆਂ ਦੇ ਵਿੱਚ ਇਹ ਬੰਦਾ ਬਰਾਬਰ ਦਾ ਹੱਕਦਾਰ ਹੋ ਰਿਹਾ।
ਉਹੀ ਬੰਦੇ ਨੇ ਸਿਮਰਨਜੀਤ ਮਾਨ ਨੇ ਦੂਜੇ ਪਾਸੇ ਜਿਹੜੇ ਬੰਦਿਆਂ ਨੇ ਦੀਪ ਸਿੱਧੂ ਨੂੰ ਰਵਾਇਆ ਰਲਾਇਆ, ਜਿਵੇਂ ਮੰਨ ਲਓ ਵੀ ਉਹਦੀ ਇੱਕ ਪਰਸੈਂਟ ਵੀ ਹਾਲ ਨਹੀਂ ਪੁੱਛਿਆ ਦੀਪ ਸਿੱਧੂ ਦਾ, ਉਹੀ ਬੰਦੇ ਨੂੰ lakha sidhana ਨੂੰ ਸਿਮਰਨਜੀਤ ਮਾਨ ਟਿਕਟਾਂ ਦੇ ਰਿਹਾ। ਠੀਕ ਹੋ, ਇਹ ਹੁਣ ਹੀ ਗੱਲ ਕਲੀਅਰ ਹੋ ਗਈ ਬਿਲਕੁਲ। ਹੁਣ ਆ ਜਾਓ ਗੱਲ ਤਲਵਾੜੇ ਵਾਲੀ ਗੱਲ ਦੇ ਉੱਤੇ ਆਪਾਂ ਰਹੀਏ, ਜ਼ਿਆਦਾ ਲੰਮਾ ਨਹੀਂ ਕਰੂੰਗਾ। ਤਲਵਾੜੇ ਦੀ ਇੱਕ ਰਿਕਾਰਡਿੰਗ ਜਿਹੜੀ ਹੁਣ ਆਪਾਂ ਨੂੰ ਪਤਾ ਵੀ ਨਿਕਲੀ ਆ ਬਾਹਰ ਆਪਣੇ ਸਮਾ ਆਪਣੇ ਅੰਮ੍ਰਿਤਪਾਲ ਦੇ ਵਿੱਚ, ਉਹ ਡਾਇਰੈਕਟ ਉਹਨੂੰ ਤਲਵਾੜੇ ਨੂੰ ਕਹਿ ਰਿਹਾ ਵੀ ਇਹਨੂੰ ਝਟਕਾਉਣਾ ਸਾਡਾ ਇਹ ਤੇ ਸਵਾਲ ਸੀਗਾ, ਕਸੂਰ ਸਭ ਤੋਂ ਵੱਧ ਕਿਹਦਾ ਇਸ ਟਾਈਮ ਬਣਦਾ? ਜੇ ਆਪਾਂ ਪੂਰਾ ਸਿਨੈਰੀਓ ਚੱਕਾਂਗੇ ਨਾ, ਇੱਕ ਦੀਪ ਸਿੱਧੂ ਦਾ ਜਿਹੜਾ ਭਾਈ ਮਨਦੀਪ ਸੀਗਾ ਨਾ, ਉਹਦਾ ਕਸੂਰ ਸਾਰਾ ਬਣਦਾ। ਕਿਉਂ ਬਣਦਾ ਕਸੂਰ? ਉਹ ਬੰਦਾ ਸਵਾਲ ਪੁੱਛਣ ਦੀ ਬਜਾਏ ਇਹਨੂੰ ਤਲਵਾੜੇ ਵਰਗੇ ਬੰਦਿਆਂ ਨੂੰ ਵੀ ਤੁਹਾਨੂੰ ਦੀਪ ਨੇ ਲੋਕਾਂ ਮੂਹਰੇ ਪ੍ਰੈਜ਼ੈਂਟ ਕੀਤਾ, ਤੁਸੀਂ ਦੀਪ ਦੀ ਗੱਲ ਕਰੋ, ਦੀਪ ਦੇ ਸਿਧਾਂਤਾਂ ਤੇ ਰਹੋ ਤੁਸੀਂ, ਪਰ ਟਿਕਟ ਲੈਣ ਦੇ ਮਾਰੇ ਇਹ ਤਲਵਾੜੇ ਵਰਗਾ ਬੰਦਾ ਟਿਕਟ ਲੈਣ ਦੇ ਮਾਰੇ ਹਨਾ ਸਿਰਫ ਉਹਦੀ ਪਾਰਟੀਆਂ ਨੂੰ ਜਾ ਜਾ ਕੇ ਵਿੱਚ ਮਤਲਬ ਨਹੀਂ ਕਿ ਪੋਚੇ ਮਾਰ ਰਿਹਾ। ਪੰਜਾਬੀ 'ਚ ਮੈਂ ਵਰਡ ਇੱਥੇ ਬੋਲਣਾ ਨਹੀਂ ਚਾਹੁੰਦਾ, ਨਹੀਂ ਉਹ ਵੀ ਮੈਂ ਬੋਲ ਦੇਣਾ ਸੀਗਾ। ਪ੍ਰੋਬਲਮ ਵਿੱਚੋਂ ਮੇਨ ਕੀ ਆ, ਜੇ ਮਨਦੀਪ ਇਹ ਚੀਜ਼ ਪਿੱਛੇ ਸਟੈਂਡ ਲੈ ਲਵੇ ਹਨਾ, ਮਨਦੀਪ ਇਹ ਚੀਜ਼ ਪਿੱਛੇ ਸਟੈਂਡ ਲੈ ਲਵੇ, ਗੱਲ ਕਰ ਲਵੇ ਵੀ ਭਾਈ ਸਾਨੂੰ ਇਹ ਚੀਜ਼ ਦਾ ਸਪਸ਼ਟੀਕਰਨ ਦਿਓ, ਕਿਉਂਕਿ ਮਨਦੀਪ ਨੂੰ ਹੁਣ ਅਸੀਂ ਸਮਝਾਵਾਂਗੇ ਕਣ ਲਾਈਵ ਦੇ ਨਾਲ, ਲਾਈਵ ਦੇ ਥਰੂ ਵੀ ਗੱਲਾਂ ਸਾਰੀਆਂ ਕੌਮ ਮੂਹਰੇ ਕੱਢ ਕੇ ਰੱਖਦੇ। ਅੱਜ ਸਾਨੂੰ ਦੀਪ ਸਿੱਧੂ ਜਾਣਦਾ ਸੀਗਾ, ਸਾਡਾ ਉਹਦੇ ਨਾਲ ਕੋਈ ਖੂਨ ਦਾ ਰਿਸ਼ਤਾ ਨਹੀਂ ਸੀਗਾ, ਉਹ ਬੰਦਾ ਸੱਚਾ ਪੱਕਾ ਸੀਗਾ, ਸੰਤਾਂ ਦੀ ਗੱਲ ਕਰਦਾ ਸੀਗਾ, ਬੰਦੀ ਸਿੰਘਾਂ ਦੀ ਗੱਲ ਕਰਦਾ ਸੀ, ਤਿਹਾੜ ਜੇਲ੍ਹ ਵਾਲਿਆਂ ਦੀ, ਅਸੀਂ ਉਹਦੇ ਪਿੱਛੇ ਲੱਗੇ ਸੀਗੇ ਤੇ ਹਮੇਸ਼ਾ ਉਹਨੂੰ ਆਪਣਾ ਅਸੀਂ ਲੀਡਰ, ਇੱਕ ਚੰਗਾ ਲੀਡਰ ਸਮਝਿਆ। ਇਹ ਬੰਦਾ ਉਹਦੇ ਨਾਲ ਖੂਨ ਦਾ ਰਿਸ਼ਤਾ ਹੋਣ ਦੇ ਬਾਵਜੂਦ ਵੀ ਪੰਜਾਬ 'ਚ ਬੈਠੇ ਲਾਹਣਤਾਂ ਮੈਂ ਕਹਿੰਦਾ ਬੰਦਿਆਂ ਦੇ ਉੱਤੇ, ਜਿਹੜੇ ਬੰਦੇ ਬੈਠ ਕੇ ਨਾ ਦੀਪ ਸਿੱਧੂ ਨੂੰ ਗਲਤ ਬੋਲ ਜਾਣ, ਉਹਨੇ ਦੱਸੋ ਕੌਮ ਤੋਂ ਕੋਈ ਚੀਜ਼ ਖੋਈ ਆ ਦੀਪ ਨੇ? ਮੈਨੂੰ ਇੱਕ ਵੀ ਚੀਜ਼ ਲਿਆ ਦਿਓ। ਆਹ Rafftar Rai ਵਰਗੀਆਂ ਖੱਚਾਂ ਆਪਣਾ ਨਾਂ ਵਧਾਉਣ ਲਈ ਸਿਮਰਨਜੀਤ ਮਾਨ ਦੀ ਸਟੇਜਾਂ ਦੇ ਉੱਤੇ ਜਾ ਕੇ ਦੀਪ ਸਿੱਧੂ ਦੀ ਐਕਟਿੰਗ ਕਰਕੇ ਇੱਕ ਪਾਸੇ ਝਾੜੂ ਇੱਕ ਪਾਸੇ ਕਿਰਪਾਨ, ਇਹ ਚੀਜ਼ਾਂ ਫੜ ਕੇ ਜਿੰਨੀਆਂ ਵੀ ਚੀਜ਼ਾਂ ਆਉਂਦੀਆਂ ਨੇ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਦਿਖਾਉਂਦੇ ਨੇ, ਇਹ ਸਾਰਾ ਕੁਝ ਪਾਗਲ ਬਣਾ ਰਹੇ ਨੇ, ਇਹ ਸਾਰਾ ਕੁਝ ਪਾਗਲ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੀ A to Z ਤੱਕ ਕੋਸ਼ਿਸ਼ ਕਰਾਂਗੇ ਵੀ ਪੂਰੇ ਹਫ਼ਤੇ ਲਾਈਵ ਕੀਤਾ ਜਾਵੇ, ਕੱਲੀ ਕੱਲੀ ਗੱਲ ਸਪਸ਼ਟੀਕਰਨ ਦਵਾਂਗੇ ਸਬੂਤਾਂ ਦੇ ਨਾਲ, ਤੱਥਾਂ ਦੇ ਨਾਲ। ਸਾਰੀ ਕੌਮ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਆ। khdoor sahib ਵਾਲਿਓ ਫੇਰ ਸੁਣ ਲਓ, ਇਹਨੂੰ ਵੋਟਾਂ 'ਚ ਜਿਤਾ ਦਿਓ ਅੰਮ੍ਰਿਤਪਾਲ ਨੂੰ। ਅਸੀਂ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦੇ ਆ ਵੀ ਜਿਹੜਾ ਅੱਜ ਤੱਕ ਅੰਮ੍ਰਿਤਪਾਲ ਉਹ ਤੋਂ ਨਹੀਂ ਹੋਇਆ ਹੈਗਾ ਸਿਮਰਨਜੀਤ ਮਾਨ ਤੋਂ, ਵੀ ਅੰਮ੍ਰਿਤਪਾਲ ਇਹਨਾਂ ਦਾ ਕੀ ਕਰ ਲੂਗਾ। ਚੰਗਾ, ਸਤਿ ਸ੍ਰੀ ਅਕਾਲ ਜੀ।